ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਫੌਜੀਆਂ ਨੇ ਉਹਨਾਂ ਨੂੰ ਵਾਪਸ ਰੇਗਿਸਤਾਨ ਵਿੱਚ ਭੇਜ ਦਿੱਤਾ ਤੇ ਉਹ ਪੰਜਾਬੀ ਨੌਜਵਾਨ ਤਿਕੋਣੀ ਪਹਾੜੀ ਕੋਲ ਖੂਹੀ ਲੱਭ ਰਹੇ ਸਨ ਅਤੇ ਇੱਕ ਨੌਜਵਾਨ ਊਠਾਂ ਨਾਲ ਆਇਆ ਸੀ, ਜਿਹੜਾ ਕਿ ਉਹਨਾਂ ਨੂੰ ਸ਼ਾਮ ਨੂੰ ਸੱਤ ਵਜੇ ਦਾ ਲਾਰਾ ਲਾ ਕੇ ਵਾਪਸ ਨਹੀਂ ਆਇਆ ਕਿ ਉਹ ਉਹਨਾਂ ਨੂੰ ਕਿਸੇ ਹੋਰ ਦੇਸ਼ ਦੀ ਮਾਰਕੀਟ ਵਿੱਚ ਲੈ ਜਾਵੇਗਾ। ਹੁਣ ਇਹ ਕਹਾਣੀ ਇਸ ਤਰ੍ਹਾਂ ਅੱਗੇ ਤੁਰਦੀ ਹੈ ਜਿਸ ਨੂੰ ਕਿ ਭਾਈ ਚਰਨਜੀਤ ਸਿੰਘ ਸੁੱਜੋਂ ਬਿਆਨ ਕਰ ਰਹੇ ਹਨ। ਸਾਨੂੰ ਖੂਹੀ ਨਾ ਲੱਭੀ, ਹਾਰ ਕੇ ਨੌ ਕੁ ਵਜੇ ਅਸੀਂ ਛੋਟੀ ਜਿਹੀ ਕੰਡਿਆਂ ਵਾਲੀ ਕਿੱਕਰ ਥੱਲੇ ਬੈਠ ਗਏ। ਬੈਠੇ ਬੈਠੇ ਅਸੀਂ ਇੱਕ ਕਾਂ ਪਹਾੜੀ ਦੇ ਪਿਛਲੇ ਪਾਸੇ ਵੱਲ ਜਾਂਦਾ ਵੇਖਿਆ। ਵੇਖ ਕੇ ਸਾਨੂੰ ਬਹੁਤ ਖੁਸ਼ੀ ਤੇ ਹੌਸਲਾ ਹੋਇਆ ਕਿ ਪਹਾੜੀ ਪਿੱਛੇ ਜ਼ਰੂਰ ਖੂਹੀ ਹੋਵੇਗੀ। ਅਸੀਂ ਭੱਜ ਕੇ ਉੱਧਰ ਗਏ, ਪਰ ਜਦੋਂ ਪਹਾੜੀ ਪਿੱਛੇ ਜਾ ਕੇ ਇੱਧਰ ਉੱਧਰ ਵੇਖਿਆ ਤਾਂ ਕੁਝ ਵੀ ਨਹੀਂ ਸੀ। ਅਸੀਂ ਲੱਭਦੇ ਰਹੇ, ਪਰ ਫਿਰ ਥੱਕ ਹਾਰ ਕੇ ਗਿਆਰਾਂ ਵਜੇ ਮੁੜ ਪੱਥਰ ਦੀ ਪਹਾੜੀ ਕੋਲ ਆ ਗਏ। ਇੱਥੇ ਆ ਕੇ ਸਾਡੇ ਬਾਕੀ ਛੇ ਬੰਦੇ ਵੀ ਸਾਨੂੰ ਨਾ ਦਿਸੇ। ਅਸੀਂ ਘਬਰਾ ਗਏ। ਜਦੋਂ ਅਸੀਂ ਆਵਾਜ਼ਾਂ ਮਾਰੀਆਂ ਤਾਂ ਪਹਾੜੀ ਦੇ ਅੰਦਰੋਂ ਹੁੰਗਾਰਾ ਆਇਆ। ਸਾਡੇ ਛੇ ਵੀਰ ਪੱਥਰ ਦੀ ਪਹਾੜੀ ਵਿੱਚ ਵੜ ਕੇ ਬੈਠੇ ਸੀ। ਅਸੀਂ ਵੀ ਪੱਥਰ ਦੀ ਪਹਾੜੀ ਵਿੱਚ ਵੜ ਗਏ। ਅੰਦਰ ਰੇਤਾ ਬਹੁਤ ਜ਼ਿਆਦਾ ਹੁੰਦਾ ਸੀ ਤੇ ਬਾਹਰ ਬਹੁਤ ਜ਼ਿਆਦਾ ਅੱਗ ਵਰਗੀ ਧੁੱਪ ਹੁੰਦੀ ਸੀ, ਜਿਵੇਂ ਮੱਥੇ ਉੱਪਰ ਸੂਰਜ ਬੰਨ੍ਹਿਆ ਹੋਵੇ। ਸਵੇਰ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਧੁੱਪ ਹੱਦ ਤੋਂ ਵੱਧ ਹੁੰਦੀ ਸੀ। ਜਦੋਂ ਅਸੀਂ ਪੱਥਰਾਂ ਦੇ ਪਹਾੜ ਅੰਦਰ ਵੜੇ ਤਾਂ ਅੰਦਰ ਹੁੰਮਸ ਤੇ ਭੜਾਸ ਬਹੁਤ ਸੀ। ਹੁੰਮਸ ਤੇ ਭੜਾਸ ਨਾਲ ਸਾਨੂੰ ਹੋਰ ਜ਼ਿਆਦਾ ਗਰਮੀ ਲੱਗਦੀ ਸੀ ਤੇ ਸਾਡਾ ਸਾਹ ਘੁੱਟ ਜਾਂਦਾ ਸੀ। ਫਿਰ ਅਸੀਂ ਸਾਰੇ ਨੰਗੇ ਹੋ ਕੇ ਟੋਆ ਪੁੱਟ ਕੇ ਟੋਏ ਵਿੱਚ ਲੰਮੇ ਪੈ ਜਾਣਾ ਤੇ ਰੇਤਾ ਆਪਣੇ ਸਰੀਰ ਉੱਪਰ ਗਰਦਨ ਤੱਕ ਪਾ ਲੈਣਾ। ਇਸ ਤਰ੍ਹਾਂ ਕਰਨ ਨਾਲ ਸਾਨੂੰ ਕਾਫੀ ਆਰਾਮ ਮਹਿਸੂਸ ਹੁੰਦਾ ਸੀ ਤੇ ਰੇਤਾ ਠੰਡਾ ਲੱਗਦਾ ਸੀ। ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਸੀ ਕਿ ਸੱਚੇ ਪਾਤਸ਼ਾਹ, ਹੁਣ ਸਾਡੇ ਕੋਲੋਂ ਪਿਆਸ, ਧੁੱਪ ਤੇ ਦੁੱਖ ਸਹਾਰ ਨਹੀਂ ਹੁੰਦਾ। ਕਿਰਪਾ ਕਰੋ ਕਿ ਸਾਡੇ ਕੋਈ ਚੀਜ਼ ਸੱਪ ਆਦਿ ਹੀ ਲੜ ਜਾਵੇ ਤਾਂ ਕਿ ਸਾਡੀ ਛੇਤੀ ਮੌਤ ਹੋ ਜਾਵੇ। ਹੁਣ ਅਸੀਂ ਸਿਰਫ ਵਾਹਿਗੁਰੂ ਤੋਂ ਮੌਤ ਹੀ ਮੰਗਦੇ ਸੀ, ਪਰ ਸਾਨੂੰ ਅਜੇ ਤੱਕ ਮੌਤ ਵੀ ਨਹੀਂ ਮਿਲੀ ਸੀ। ਇੱਕ ਅਸੀਂ ਬਾਰਡਰ ਤੋਂ ਬਹੁਤ ਦੂਰ ਸੀ ਤੇ ਰੋਂਦੇ ਸੀ ਕਿ ਸਾਨੂੰ ਬਾਰਡਰ ਤੋਂ ਦੂਰ ਨਹੀਂ ਸੀ ਆਉਣਾ ਚਾਹੀਦਾ। ਜਦੋਂ ਸ਼ਾਮ ਦੇ ਪੰਜ ਵਜੇ ਅਸੀਂ ਕੱਪੜੇ ਪਾ ਕੇ ਪੱਥਰਾਂ ਦੇ ਪਹਾੜਾਂ 'ਚੋਂ ਬਾਹਰ ਨਿਕਲੇ, ਸ਼ਾਮ ਨੂੰ ਮੌਸਮ ਬਹੁਤ ਸੋਹਣਾ ਤੇ ਠੰਡਾ ਹੁੰਦਾ ਸੀ। ਅਸੀਂ ਸਾਰਿਆਂ ਨੇ ਪਾਣੀ ਦੀ ਬੋਤਲ ਇੱਕ ਇੱਕ ਢੱਕਣ ਪੀਤਾ ਤੇ ਫਿਰ ਪਾਣੀ ਦੀ ਬੋਤਲ ਨੂੰ ਵੇਖ ਕੇ ਝੂਰਨ ਲੱਗੇ ਕਿ ਇਸ ਨਾਲ ਕਿੰਨਾ ਸਮਾਂ ਕੱਢਾਂਗੇ। ਮੈਂ ਬਾਕੀ ਵੀਰਾਂ ਨੂੰ ਕਿਹਾ, ਪਾਣੀ ਤੋਂ ਬਗੈਰ ਇੱਕਦਮ ਸਾਡੇ ਤੋਂ ਮਰ ਵੀ ਨਹੀਂ ਹੋਣਾ, ਚਲੋ ਦੁਬਾਰਾ ਬਾਰਡਰ 'ਤੇ ਚੱਲਦੇ ਹਾਂ।
ਸਾਰੇ ਮੰਨ ਗਏ। ਇੰਦਰਜੀਤ ਤੇ ਯੂਪੀ ਵਾਲਾ ਰਣਜੀਤ ਕਹਿੰਦੇ, ਆਪਾਂ ਬਾਰਡਰ 'ਤੇ ਇੱਕ ਬੋਤਲ ਨਾਲ ਲੈ ਕੇ ਕਿਵੇਂ ਜਾਵਾਂਗੇ? ਪਰ ਤੁਰਨਾ ਤਾਂ ਪੈਣਾ ਹੀ ਸੀ। ਜਦੋਂ ਅਸੀਂ ਤੁਰਨ ਲੱਗੇ ਤਾਂ ਵੇਖਿਆ ਸਤਨਾਮ ਵੀਰ ਸਾਡੇ ਵਿੱਚ ਨਹੀਂ ਹੈ। ਉਸ ਨੂੰ ਲੱਭਣ ਲੱਗੇ। ਜਦੋਂ ਜਿੰਦੀ ਲੱਭਦਾ ਲੱਭਦਾ ਪੱਥਰ ਦੀ ਪਹਾੜੀ ਵੱਲ ਗਿਆ ਤਾਂ ਉੱਥੇ ਸਤਨਾਮ ਕੱਪੜੇ ਖੋਲ੍ਹ ਕੇ ਆਪਣੇ ਉੱਪਰ ਰੇਤਾ ਪਾ ਕੇ ਲੇਟਿਆ ਪਿਆ ਸੀ। ਜਿੰਦੀ ਨੇ ਉਸ ਨੂੰ ਕਿਹਾ, ਆਪਾਂ ਬਾਰਡਰ 'ਤੇ ਜਾਣਾ ਹੈ। ਸਤਨਾਮ ਕਹਿੰਦਾ, ਭਾਅ ਜੀ ਮੈਂ ਨਹੀਂ ਜਾਣਾ। ਜਿੰਦੀ ਨੇ ਉਸ ਦਾ ਜਵਾਬ ਆ ਕੇ ਦੱਸਿਆ ਤਾਂ ਅਸੀਂ ਸਾਰੇ ਸਤਨਾਮ ਕੋਲ ਗਏ। ਮੈਂ ਕਿਹਾ, ਸਤਨਾਮ ਵੀਰ, ਪਾਣੀ ਤੋਂ ਬਗੈਰ ਸਾਡੇ ਕੋਲੋਂ ਮਰ ਵੀ ਨਹੀਂ ਹੋਣਾ, ਚੱਲ ਬਾਰਡਰ 'ਤੇ ਚੱਲੀਏ। ਮੈਨੂੰ ਉਸ ਦੇ ਜਵਾਬ 'ਚ ਕਹੇ ਗਏ ਬੋਲ ਅੱਜ ਵੀ ਯਾਦ ਹਨ। ਸਤਨਾਮ ਕਹਿੰਦਾ, ਭਾਅ ਜੀ, ਜਾਂ ਤੁਸੀਂ ਮੇਰੇ ਸਿਰ 'ਚ ਪੱਥਰ ਮਾਰ ਕੇ ਮੈਨੂੰ ਮਾਰ ਦਿਓ ਜਾਂ ਪਰਮਾਤਮਾ ਮੇਰੇ ਕੋਲ ਗੱਡੀ ਲੈ ਆਵੇ ਤਾਂ ਮੈਂ ਜਾ ਸਕਦਾ, ਨਹੀਂ ਤਾਂ ਮੈਂ ਨਹੀਂ ਜਾਣਾ, ਜੋ ਮਰਜ਼ੀ ਕਰ ਲਓ। ਅਸੀਂ ਸਾਰਿਆਂ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਨਹੀਂ ਮੰਨਿਆ। ਹਾਰ ਕੇ ਅਸੀਂ ਉਸ ਨੂੰ ਛੱਡ ਕੇ ਤੁਰਨ ਲੱਗੇ। ਮੈਂ ਕਿਹਾ, ਸਤਨਾਮ ਵੀਰ, ਤੂੰ ਆਹ ਸਾਡੇ ਵਾਲੀ ਬੋਤਲ, ਅੱਧੇ ਤੋਂ ਜ਼ਿਆਦਾ ਪਾਣੀ ਦੀ ਬੋਤਲ ਲੈ ਲੈ। ਅਸੀਂ ਤਿੰਨ ਟਮਾਟਰ ਤੇ ਇੱਕ ਸੇਬ ਜੋ ਬਚਦਾ ਸੀ, ਉਹ ਵੀ ਸਤਨਾਮ ਨੂੰ ਦੇ ਦਿੱਤਾ ਤੇ ਆਪ ਖਾਲੀ ਹੋ ਗਏ। ਤੁਰਨ ਲੱਗਿਆ ਸਾਰਿਆਂ ਨੇ ਸਤਨਾਮ ਵੀਰ ਦੇ ਵਾਰੀ-ਵਾਰੀ ਪੈਰੀਂ ਹੱਥ ਲਾਏ ਤੇ ਰੋ-ਰੋ ਕੇ ਸਤਨਾਮ ਦੇ ਗਲੇ ਲੱਗ ਕੇ ਮਿਲੇ। ਪਰ ਸਤਨਾਮ ਲੰਮਾ ਹੀ ਪਿਆ ਰਿਹਾ, ਕਿਉਂਕਿ ਪਾਣੀ ਨਾ ਮਿਲਣ ਕਰਕੇ ਉਸ ਦੇ ਅੰਦਰ ਗਰਮੀ ਪੈ ਗਈ ਸੀ। ਉਹ ਸਾਹ ਸਤਹੀਣ ਹੋ ਚੁੱਕਾ ਸੀ। ਤੁਰਨ ਲੱਗੇ ਅਸੀਂ ਸਤਨਾਮ ਵੀਰ ਨੂੰ ਤਸੱਲੀ ਦੇ ਰਹੇ ਸੀ, ਵੀਰ, ਜਾਂ ਅਸੀਂ ਮੋਰਾਕੋ ਦੇ ਬਾਰਡਰ 'ਤੇ ਆਪ ਗੋਲੀ ਨਾਲ ਮਰ ਜਾਵਾਂਗੇ ਜਾਂ ਤੇਰੇ ਲਈ ਪਾਣੀ ਲੈ ਕੇ ਆਵਾਂਗੇ। ਤੂੰ ਇੱਥੇ ਹੀ ਰਹੀਂ, ਅਸੀਂ ਰਾਹ 'ਚ ਕਿਤੇ ਵੀ ਨਹੀਂ ਰੁਕਾਂਗੇ। ਉਹ ਚੁੱਪ ਰਿਹਾ। ਅਸੀਂ ਮਨ 'ਚ ਸੋਚ ਰਹੇ ਸੀ, ਸਤਨਾਮ, ਜੇ ਤੂੰ ਨਾ ਰਿਹਾ ਤਾਂ ਤੈਨੂੰ ਰੋਣ ਲਈ ਤਾਂ ਅਸੀਂ ਅੱਠ ਜਣੇ ਹਾਂ, ਪਰ ਜਦੋਂ ਅਸੀਂ ਮਰ ਗਏ ਤਾਂ ਸਾਨੂੰ ਰੋਣ ਵਾਲਾ ਕੋਈ ਵੀ ਨਹੀਂ ਹੋਣਾ। ਠੀਕ ਸਾਢੇ ਪੰਜ ਵਜੇ ਅਸੀਂ ਸਤਨਾਮ ਵੀਰ ਕੋਲੋਂ ਤੁਰੇ। ਸਾਰੀ ਰਾਤ ਤੁਰਦੇ ਰਹੇ। ਦੂਜੇ ਦਿਨ ਦੁਪਹਿਰ ਸਾਢੇ ਦਸ ਵਜੇ ਬਾਰਡਰ 'ਤੇ ਪਹੁੰਚ ਗਏ। ਬਾਰਡਰ 'ਤੇ ਕੋਈ ਨਹੀਂ ਸੀ। ਅਸੀਂ ਫਿਰ ਅੱਗੇ ਵਾਂਗ ਗੋਡੇ ਥੱਲੇ ਲਾ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ, ਅੱਬੂ ਅੱਲਾ ਮਈਆਂ ਵਾਹਦ ਨਫਰ ਮਰੀਜ਼, ਭਾਵ ਕਿ ਇੱਕ ਬੰਦਾ ਬਿਮਾਰ ਹੈ। ਪਰ ਹੁਣ ਮੋਰਾਕੋ ਦੇ ਬਾਰਡਰ ਵਾਲੇ ਫੌਜੀ ਬਾਰਡਰ 'ਤੇ ਨਹੀਂ ਸਨ। ਸਾਡੇ ਅੰਦਰ ਪਿਆਸ ਨਾਲ ਪਾਣੀ ਲਈ ਅੱਗ ਲੱਗੀ ਹੋਈ ਸੀ। ਥੋੜ੍ਹੇ ਚਿਰ ਬਾਅਦ ਨਿੱਕੂ ਸੁੱਜੋਂ ਤੇ ਇੰਦਰਜੀਤ ਮਹਿਤਪੁਰ ਦੋਵੇਂ ਬਾਰਡਰ ਪਾਰ ਕਰਕੇ ਫੌਜੀਆਂ ਦੇ ਬੰਕਰ ਅੰਦਰ ਜਾ ਵੜੇ। ਉੱਥੇ ਫੌਜੀ ਸੁੱਤੇ ਪਏ ਸੀ ਤੇ ਲਾਗੇ ਕੋਕ ਦੀਆਂ ਖਾਲੀ ਦੋ ਬੋਤਲਾਂ ਪਈਆਂ ਸੀ। ਨਿੱਕੂ ਤੇ ਇੰਦਰਜੀਤ ਨੇ ਕੋਕ ਦੀਆਂ ਖਾਲੀ ਬੋਤਲਾਂ 'ਚ ਜੋ ਇੱਕ ਇੱਕ ਘੁੱਟ ਪਿਆ ਸੀ, ਉਹ ਪੀਤਾ ਤੇ ਹੋਰ ਪਾਣੀ ਲੱਭਣ ਲੱਗੇ। ਉਹ ਅਜੇ ਪਾਣੀ ਲੱਭ ਹੀ ਰਹੇ ਸੀ ਕਿ ਪਿੱਛੋਂ ਤਿੰਨ ਚਾਰ ਫੌਜੀ ਭੱਜੇ ਆਏ ਤੇ ਸੁੱਤੇ ਪਏ ਫੌਜੀਆਂ ਨੂੰ ਉਠਾ ਕੇ ਖਿੱਝਣ ਲੱਗ ਪਏ। ਉਹਨਾਂ ਨੇ ਇੰਦਰਜੀਤ ਤੇ ਨਿੱਕੂ ਨੂੰ ਬਾਹਾਂ ਤੋਂ ਫੜ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਥੱਪੜ ਮਾਰਦੇ ਹੋਏ ਬਾਰਡਰ ਦੇ ਦੂਜੇ ਪਾਸੇ ਧੱਕਣ ਲੱਗੇ।
ਉਹ ਇਸ ਤਰ੍ਹਾਂ ਧੱਕਾ ਦਿੰਦੇ ਸੀ ਜਿਵੇਂ ਕਹਿ ਰਹੇ ਹੋਣ ਕਿ ਦੂਸਰੀ ਸਾਈਡ ਵੱਲ ਜਾਓ। ਪਰ ਇਹ ਦੋਵੇਂ ਵੀਰ ਉੱਚੀ ਉੱਚੀ ਰੋ ਕੇ ਕਹਿ ਰਹੇ ਸੀ, ਜਾਂ ਸਾਡੇ ਗੋਲੀ ਮਾਰੋ ਜਾਂ ਸਾਨੂੰ ਪਾਣੀ ਦਿਓ। ਜਦੋਂ ਇੰਦਰਜੀਤ ਤੇ ਨਿੱਕੂ ਜਿੱਦ 'ਤੇ ਅੜੇ ਰਹੇ ਤਾਂ ਫੌਜੀਆਂ ਨੇ ਇਹਨਾਂ ਨੂੰ ਆਪਣੀਆਂ ਐਸ ਐਲ ਆਰ ਰਾਈਫਲਾਂ ਦੇ ਲੱਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਦੋਵੇਂ ਵੀਰ ਅਜੇ ਵੀ ਉੱਚੀ ਉੱਚੀ ਰੋ ਰਹੇ ਸੀ। ਨਿੱਕੂ ਨੇ ਤਾਂ ਇੱਕ ਫੌਜੀ ਦੀ ਗੰਨ ਦੀ ਨਾਲੀ ਫੜ ਕੇ ਆਪਣੇ ਛਾਤੀ ਨਾਲ ਲਾ ਲਈ ਤੇ ਕਹਿਣ ਲੱਗਾ, ਮੇਰੇ ਗੋਲੀ ਮਾਰੋ, ਪਲੀਜ਼ ਮੇਰੇ ਗੋਲੀ ਮਾਰੋ। ਪਰ ਉਹਨਾਂ ਫੌਜੀਆਂ 'ਤੇ ਫਿਰ ਵੀ ਅਸਰ ਨਾ ਹੋਇਆ, ਸਗੋਂ ਉਹ ਇਹਨਾਂ ਨੂੰ ਹੋਰ ਜ਼ਿਆਦਾ ਕੁੱਟਣ ਲੱਗੇ। ਅਸੀਂ ਬਾਰਡਰ ਦੇ ਇਸ ਪਾਸੇ ਖਲੋਤੇ ਇਹਨਾਂ ਵੀਰਾਂ ਦੇ ਕੁੱਟ ਪੈਂਦੀ ਵੇਖ ਕੇ ਬੇਵੱਸ ਹੋ ਰਹੇ ਸੀ ਤੇ ਉੱਚੀ ਆਵਾਜ਼ 'ਚ ਇਹਨਾਂ ਦੋਹਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਸਾਡੇ ਕੋਲ ਆ ਜਾਓ। ਫੌਜੀਆਂ ਨੇ ਗੋਲੀ ਤਾਂ ਨਹੀਂ ਚਲਾਈ, ਪਰ ਲੱਤਾਂ ਮਾਰਦੇ ਰਹੇ। ਫਿਰ ਅਚਾਨਕ ਨਿੱਕੂ ਵੱਡਾ ਸਾਰਾ ਪੱਥਰ ਚੁੱਕ ਕੇ ਆਪਣੇ ਸਿਰ ਵਿੱਚ ਮਾਰਨ ਲੱਗਾ ਤਾਂ ਦੂਸਰੇ ਮੋਰਾਕੋ ਦੇ ਫੌਜੀ ਨੇ ਨਿੱਕੂ ਦੀਆਂ ਬਾਹਾਂ ਫੜ ਲਈਆਂ ਤੇ ਫਿਰ ਇੱਕਦਮ ਹੀ ਭਾਵੁਕ ਹੋ ਕੇ ਘੁੱਟ ਕੇ ਜੱਫੀ ਪਾ ਲਈ। ਹੁਣ ਫੌਜੀ ਵੀ ਰੋਣ ਲੱਗ ਪਏ ਤੇ ਅਸੀਂ ਵੀ। ਫਿਰ ਫੌਜੀ ਸਾਨੂੰ ਪਤਿਆਉਣ ਲੱਗ ਪਏ। ਦੂਸਰੇ ਫੌਜੀ ਨੇ ਵਾਇਰਲੈਸ ਕੀਤੀ ਤੇ ਅੱਠ ਦਸ ਗੱਡੀਆਂ ਫਿਰ ਫੌਜੀਆਂ ਦੀਆਂ ਆ ਗਈਆਂ। ਬਾਰਡਰ ਵਾਲੇ ਫੌਜੀਆਂ ਨੇ ਵੱਡੇ ਅਫਸਰਾਂ ਨੂੰ ਦੱਸਿਆ ਕਿ ਇਹਨਾਂ ਨੇ ਇਸ ਤਰ੍ਹਾਂ ਕੀਤੀ, ਗੋਲੀ ਮਾਰਨ ਨੂੰ ਕਹਿੰਦੇ ਸੀ ਤੇ ਆਪਣੇ ਸਿਰ ਵਿੱਚ ਪੱਥਰ ਮਾਰਦੇ ਸੀ। ਫਿਰ ਅਫਸਰਾਂ ਨੇ ਸਾਨੂੰ ਪਾਣੀ ਪਿਆਇਆ ਤੇ ਸਾਨੂੰ ਪੁੱਛਿਆ, ਤੁਸੀਂ ਦੱਸੋ ਕੀ ਚਾਹੁੰਦੇ ਹੋ, ਪਰ ਅਸੀਂ ਤੁਹਾਨੂੰ ਅਰੈਸਟ ਨਹੀਂ ਕਰ ਸਕਦੇ। ਅਸੀਂ ਕਿਹਾ, ਬਸ ਸਾਨੂੰ ਪਾਣੀ ਦੇ ਦਿਓ, ਸਾਡਾ ਇੱਕ ਵੀਰ ਬਹੁਤ ਬਿਮਾਰ ਹੈ, ਵਾਹਦ ਨਫਰ ਮਰੀਜ਼। ਫੌਜੀ ਕਹਿੰਦੇ, ਤੁਸੀਂ ਦੁਬਾਰਾ ਨਾ ਆਇਓ। ਉਹਨਾਂ ਅਫਸਰਾਂ ਨੇ ਫਿਰ ਬਾਰਡਰ ਵਾਲੇ ਫੌਜੀਆਂ ਨੂੰ ਸਾਨੂੰ ਪਾਣੀ ਦੇਣ ਲਈ ਕਿਹਾ ਤੇ ਆਪ ਚਲੇ ਗਏ। ਰਸੋਈਆ ਸਾਡੇ ਲਈ ਫਿਰ ਚਾਰ ਪੰਜ ਟਮਾਟਰ, ਖਜੂਰਾਂ ਤੇ ਖੰਡ ਲੈ ਕੇ ਆਇਆ। ਰਸੋਈਏ ਦੀਆਂ ਅੱਖਾਂ ਭਰ ਆਈਆਂ ਸੀ ਤੇ ਉਹ ਸਾਨੂੰ ਇਸ਼ਾਰੇ ਨਾਲ ਕਹਿ ਰਿਹਾ ਸੀ ਕਿ ਜਦੋਂ ਤੁਹਾਨੂੰ ਕੁੱਟਦੇ ਸੀ ਤਾਂ ਮੈਂ ਰੋਂਦਾ ਸੀ। ਫੌਜੀਆਂ ਨੇ ਸਾਨੂੰ ਕਿਹਾ, ਸਾਡੀ ਮਿੰਨਤ ਹੈ, ਤੁਸੀਂ ਦੁਬਾਰਾ ਨਾ ਆਇਓ, ਸਾਡੀ ਨੌਕਰੀ ਨੂੰ ਖਤਰਾ ਹੈ। ਸਾਨੂੰ ਅਫਸਰਾਂ ਨੇ ਆਖਰੀ ਵਾਰਨ ਦੇ ਦਿੱਤੀ ਹੈ ਕਿ ਜਾਂ ਤੁਸੀਂ ਇਹਨਾਂ ਦੇ ਗੋਲੀ ਮਾਰੋ, ਨਹੀਂ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਅਸੀਂ ਵੀ ਸਲਾਹ ਕਰ ਲਈ ਕਿ ਅਸੀਂ ਦੁਬਾਰਾ ਇਹਨਾਂ ਕੋਲ ਨਹੀਂ ਆਉਣਾ, ਉੱਥੇ ਹੀ ਮਰ ਜਾਵਾਂਗੇ। ਅਸੀਂ ਦੋ ਵਜੇ ਤਿੱਖੜ ਧੁੱਪ ਵਿੱਚ ਉੱਥੋਂ ਵਾਪਸ ਤੁਰ ਪਏ ਤੇ ਤੁਰਦੇ ਤੁਰਦੇ ਚਾਰ ਵਜੇ ਪੱਥਰ ਦੀ ਪਹਾੜੀ ਕੋਲ ਆਰਾਮ ਕਰਨ ਲਈ ਬੈਠ ਗਏ। ਪੰਜ ਕੁ ਵਜੇ ਜਦੋਂ ਅਸੀਂ ਫਿਰ ਤੁਰਨ ਲੱਗੇ ਤਾਂ ਇੰਦਰਜੀਤ, ਨਿੱਕੂ ਤੇ ਕਾਲਾ ਮਹਿਤਪੁਰ ਅੜ ਗਏ। ਕਹਿੰਦੇ, ਅਸੀਂ ਨਹੀਂ ਜਾਣਾ, ਜਦੋਂ ਅਸੀਂ ਮਰਨਾ ਹੀ ਹੈ ਤਾਂ ਫਿਰ ਤੁਰਨਾ ਕਿਉਂ? ਜਦੋਂ ਤੱਕ ਅਸੀਂ ਸਤਨਾਮ ਕੋਲ ਪਹੁੰਚਣਾ, ਪਾਣੀ ਫਿਰ ਮੁੱਕ ਜਾਣਾ। ਅਸੀਂ ਇਹਨਾਂ ਵੀਰਾਂ ਦੀਆਂ ਮਿੰਨਤਾਂ ਕਰਕੇ ਬੜੀ ਮੁਸ਼ਕਲ ਨਾਲ ਤੁਰਨ ਲਈ ਮਨਾਇਆ। ਫਿਰ ਅਸੀਂ ਸ਼ਾਮ ਨੂੰ ਸਾਢੇ ਪੰਜ ਵਜੇ ਤੁਰੇ ਤੇ ਸਾਰੀ ਰਾਤ ਤੁਰਦੇ ਰਹੇ। ਸਵੇਰੇ ਅੱਠ ਵਜੇ ਸਤਨਾਮ ਵਾਲੀ ਪਹਾੜੀ ਤੋਂ ਦੋ ਤਿੰਨ ਕਿਲੋਮੀਟਰ ਪਿੱਛੇ ਹੀ ਥੱਕੇ ਹੋਣ ਕਰਕੇ ਪੱਥਰ ਦੇ ਪਹਾੜ ਕੋਲ ਰੁਕ ਗਏ।
ਇੱਥੋਂ ਫਿਰ ਮੈਂ ਧਰਮਿੰਦਰ ਤੇ ਜਿੰਦੀ ਬੋਪਾਰਾਏ ਬਾਕੀ ਪੰਜ ਵੀਰਾਂ ਨੂੰ ਪੱਥਰ ਦੀ ਛਾਵੇਂ ਬਿਠਾ ਕੇ ਪਾਣੀ ਲੱਭਣ ਲਈ ਤੁਰ ਪਏ। ਸਾਡੇ ਕੋਲ ਪਾਣੀ ਬਹੁਤ ਥੋੜ੍ਹਾ ਸੀ, ਇਸ ਲਈ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪੀਂਦੇ ਸੀ, ਕਿਉਂਕਿ ਇੰਨੇ ਕੁ ਪਾਣੀ ਨਾਲ ਪਤਾ ਨਹੀਂ ਕਿੰਨੇ ਦਿਨ ਜਾਂ ਮਹੀਨੇ ਕੱਟਣੇ ਪੈਣ। ਅਸੀਂ ਖਾਲੀ ਕੈਨੀ ਫੜ ਕੇ ਫਿਰ ਪਾਣੀ ਲੱਭਣ ਚਲੇ ਗਏ। ਸਤਨਾਮ ਵੀਰ ਸਾਨੂੰ ਕਿਤੇ ਦਿਸ ਨਹੀਂ ਸੀ ਰਿਹਾ। ਸਾਨੂੰ ਇੱਕ ਪਲ ਲਈ ਇਹ ਵੀ ਲੱਗਾ ਕਿ ਸ਼ਾਇਦ ਡੌਂਕਰ ਆ ਕੇ ਆਪਣੀ ਗੱਡੀ ਵਿੱਚ ਲੈ ਗਏ ਹੋਣ, ਪਰ ਇਸ 'ਤੇ ਸਾਨੂੰ ਯਕੀਨ ਨਹੀਂ ਸੀ। ਜਦੋਂ ਪਾਣੀ ਲੱਭਣ ਤੁਰਦੇ ਸੀ ਤਾਂ ਕਦੇ ਲਾਈਨ ਬਣਾ ਕੇ ਨਹੀਂ ਸੀ ਤੁਰਦੇ, ਸਗੋਂ ਇੱਕ ਦੂਸਰੇ ਤੋਂ ਦੂਰ-ਦੂਰ ਤੁਰਦੇ ਸੀ। ਅਸੀਂ ਇੱਕ ਦੂਸਰੇ ਨੂੰ ਇਹ ਵੀ ਕਿਹਾ ਸੀ ਕਿ ਜੇ ਕੋਈ ਖਾਲੀ ਬੋਤਲ ਜਾਂ ਡੱਬਾ ਮਿਲੇ ਤਾਂ ਚੁੱਕ ਲੈਣਾ, ਪਰ ਸਾਨੂੰ ਰੇਤੇ ਵਿੱਚ ਵੱਡੇ-ਵੱਡੇ ਪਿੱਤਲ ਦੇ ਚੱਲੇ ਹੋਏ ਬੰਬਾਂ ਦੇ ਖੋਲ ਪਏ ਦਿਸਦੇ। ਅਸੀਂ ਤਿੰਨ ਜਣੇ ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਅਜੇ ਸਤਨਾਮ ਵਾਲੀ ਪਹਾੜੀ ਦੇ ਕੋਲ ਹੀ ਗਏ ਸੀ ਕਿ ਸਾਨੂੰ ਰੇਤੇ 'ਚ ਊਠ ਦੀ ਲਿੱਦ ਪਈ ਦਿਸੀ। ਜਦੋਂ ਧਰਮਿੰਦਰ ਨੇ ਊਠ ਦੀ ਸੁੱਕੀ ਲਿੱਦ ਵੇਖੀ ਤਾਂ ਕਹਿੰਦਾ, ਭਾਜੀ ਇੱਧਰ ਆ ਜਾਓ, ਇੱਧਰ ਊਠ ਦੀ ਲਿੱਦ ਪਈ ਹੈ, ਸ਼ਾਇਦ ਇੱਧਰ ਕੋਈ ਖੂਹ ਹੋਵੇ। ਅਸੀਂ ਊਠ ਦੀਆਂ ਪੈੜਾਂ ਮਗਰ ਤੁਰਦੇ ਤੁਰਦੇ ਕਾਫੀ ਦੂਰ ਚਲੇ ਗਏ। ਸਾਨੂੰ ਖੂਹੀ ਤਾਂ ਨਹੀਂ ਮਿਲੀ, ਪਰ ਸਾਡੀ ਧੁੱਪ ਤੇ ਥਕਾਨ ਨਾਲ ਬੱਸ ਹੋ ਗਈ। ਫਿਰ ਅਸੀਂ ਥੱਕ ਹਾਰ ਕੇ ਵਾਪਸ ਸਤਨਾਮ ਵਾਲੀ ਪਹਾੜੀ ਕੋਲ ਆ ਪਹੁੰਚੇ। ਜਦੋਂ ਜਿੰਦੀ ਪਹਾੜੀ ਉੱਪਰ ਗਿਆ ਤਾਂ ਉੱਪਰ ਜਾਂਦਿਆਂ ਹੀ ਉਸਨੇ ਜ਼ੋਰ ਨਾਲ ਚੀਕ ਮਾਰੀ। ਅਸੀਂ ਘਬਰਾ ਗਏ, ਕੀ ਹੋਇਆ? ਜਿੰਦੀ ਕਹਿੰਦਾ, ਸਤਨਾਮ ਵੀਰ ਪੂਰਾ ਹੋ ਗਿਆ। ਕੁਝ ਪਲਾਂ ਲਈ ਮੇਰਾ ਦਿਮਾਗ ਘੁੰਮ ਗਿਆ। ਅਸੀਂ ਭੱਜ ਕੇ ਉੱਪਰ ਗਏ। ਸਤਨਾਮ ਸੱਚਮੁੱਚ ਲਾਸ਼ ਬਣਿਆ ਪਿਆ ਸੀ। ਅਸੀਂ ਤਿੰਨ ਜਣਿਆਂ ਨੇ ਸਤਨਾਮ ਦੀ ਲਾਸ਼ ਨੂੰ ਵੇਖਿਆ ਤਾਂ ਰੋਣ ਲੱਗ ਪਏ। ਸਾਨੂੰ ਆਪਣੀ ਮੌਤ ਵੀ ਸਾਫ਼ ਦਿਖਾਈ ਦੇਣ ਲੱਗੀ। ਅਸੀਂ ਪੱਥਰ ਬਣ ਗਏ। ਜਿੰਦੀ ਰੋ ਰੋ ਕੇ ਸਤਨਾਮ ਨੂੰ ਆਵਾਜ਼ਾਂ ਮਾਰ ਰਿਹਾ ਸੀ, ਵੀਰ ਉੱਠ, ਅਸੀਂ ਤੇਰੇ ਲਈ ਪਾਣੀ ਲੈ ਕੇ ਆਏ ਹਾਂ, ਨਾਲੇ ਖਜੂਰਾਂ, ਤੂੰ ਜਿੰਨੀ ਮਰਜ਼ੀ ਪਾਣੀ ਪੀ ਲੈ ਤੇ ਖਜੂਰਾਂ ਖਾ ਲੈ, ਪਰ ਸਾਡੇ ਨਾਲ ਗੱਲਾਂ ਕਰ, ਨਾਰਾਜ਼ ਨਾ ਹੋ, ਅਸੀਂ ਅੱਗੇ ਤੋਂ ਤੈਨੂੰ ਛੱਡ ਕੇ ਨਹੀਂ ਜਾਂਦੇ, ਵੀਰ ਉੱਠ। ਪਰ ਸਤਨਾਮ ਉੱਥੇ ਜਾ ਚੁੱਕਾ ਸੀ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਫਿਰ ਮੈਂ ਦੋਹਾਂ ਵੀਰਾਂ ਨੂੰ ਚੁੱਪ ਕਰਾਇਆ। ਅੱਜ ਸਤਨਾਮ ਮਰ ਗਿਆ, ਕੱਲ੍ਹ ਨੂੰ ਅਸੀਂ ਵੀ ਮਰ ਜਾਣਾ ਹੈ।